ਉੱਥੇ ਜਦੋਂ ਇਹ ਆਪਣੇ ਕੋਈ ਆਰਡਰ ਸੀਗਾ ਰੋਟੀ ਦਾ, ਉੱਥੇ ਇਹਨਾਂ ਦੇ ਸਟਾਫ ਦਾ ਇੱਕ ਬੱਚਾ ਹੈ ਮਿਥਲੇਸ਼ ਕੁਮਾਰ, ਇਹ ਉੱਥੇ ਖਾਣਾ ਦੇਣ ਗਿਆ ਤੇ ਉਸ ਦੌਰਾਨ ਕੋਈ ਉਸ ਟ੍ਰੇਨ ਦਾ ਜਿਹੜਾ ਮੈਨੇਜਰ ਆ ਦੀਪੂ ਸਿੰਘ, ਤੇ ਉਹਦੇ ਨੇ ਉਹਦੇ ਸਾਥੀਆਂ ਨੇ ਇਹਨਾਂ ਦੇ ਬੜਾ ਹਮਲਾ ਕੀਤਾ ਜ਼ਬਰਦਸਤ। ਜਦੋਂ ਮੈਂ ਗਿਆ, ਪਰ ਮੈਂ ਜਾਂਦਿਆਂ ਨੂੰ ਦੇਖਿਆ ਕਿ ਜਿਹੜਾ ਮਿਥਲੇਸ਼ ਕੁਮਾਰ ਦੀ ਹਾਲਤ ਬਹੁਤ ਕੰਡੀਸ਼ਨ ਸੀਰੀਅਸ ਸੀਗੀ। ਦੱਸਣ ਅਨੁਸਾਰ ਉਹ ਜੋ ਮੈਂ ਥਾਣੇ 'ਚ ਵੇਖਿਆ, ਉੱਥੇ ਇੱਕ ਸਟਿੱਕ ਪਈ ਸੀਗੀ ਲੋਹੇ ਦੀ, ਇੱਕ ਉੱਥੇ ਲੋਹੇ ਦਾ ਵਿੱਚ ਝੱਬਲ ਟਾਈਪ ਸਮਾਨ ਪਿਆ ਸੀ ਔਰ ਪੁਲਿਸ ਦਾ ਕਹਿਣਾ ਸੀ ਕਿ ਇਹ ਸਮਾਨ ਇਹਨਾਂ ਦਾ ਵਾ। ਔਰ ਦੇਖੋ ਇਹ ਬੱਚੇ ਦੀ ਕੀ ਕੰਡੀਸ਼ਨ ਕਰਤੀ ਉਹਨਾਂ ਨੇ ਕੁੱਟ-ਕੁੱਟ ਕੇ। ਔਰ ਪੁਲਿਸ, ਪਤਾ ਨਹੀਂ ਕਿਉਂ ਪੁਲਿਸ ਪ੍ਰਸ਼ਾਸਨ ਨੂੰ ਆਦਤ ਹੈ ਕਿ ਵੀ ਜਿਹੜਾ ਬੰਦਾ ਵਿਚਾਰਾ ਮਾੜਾ ਹੈ, ਕਿਉਂਕਿ ਉਹ ਜਿਹੜਾ ਮੈਂ ਉੱਥੇ ਦੇਖਿਆ ਦੀਪੂ ਸਿੰਘ ਨੂੰ, ਤੋਮਰ ਨੂੰ, ਉਹ ਫਾਈਨੈਂਸ਼ੀਅਲ ਬੰਦਾ ਮਜ਼ਬੂਤ ਸੀ, ਉਹ ਪੁਲਿਸ ਨਾਲ ਬੜੀ ਆਪਣੀ ਗੰਢ ਤੁੱਪ ਕਰ ਰਿਹਾ ਸੀਗਾ ਜਾਂ ਅਦਰ ਬੰਦਿਆਂ ਦਾ ਆਪਣਾ ਬਾਹਰਲੇ ਬੰਦੇ ਬੁਲਾ ਕੇ ਪ੍ਰਭਾਵ ਕਰ ਰਿਹਾ ਸੀ।
तो मैंने जल्दी जल्दी में भेज दिया था उसको, मैं कहा जा दे आ खाना। तो खाना जब लेके गया वो गाड़ी में, तो दीपू सिंह तोमर और दीपू सिंह तोमर के सारा स्टाफ गाड़ी का, चाहे दो जने हो या पांच जने हो, मिलके उसको पहले बहुत पीटा। फिर बाद में हमको खबर मिला। हमको खबर मिलने के बाद, जब हमको खबर मिला तो फिर हम एक लड़का के साथ में लेके गए कि देखें कि क्या है पोजीशन, क्या किया है, क्यों लड़ाई किया है। मौके पर पहुँचे तो देखे कि दीपू सिंह के भी स्टाफ गाड़ी के था जो 10 से 15 या 20 जो भी था, सारा स्टाफ वहाँ मौजूद था। उसके बाद हम गए तो हमारे तू तड़ाका हुआ, हमको कॉलर पकड़ लिया उसने पहले। कॉलर पकड़ने के बाद फिर हाथापाई हुआ दोनों का।
ਜੈ ਭੀਮ, ਜੈ ਸੰਵਿਧਾਨ। ਮੈਂ ਵਾਲਮੀਕੀ ਸੁਧਾਰ ਸਭਾ ਤੋਂ ਮੁੱਖ ਪ੍ਰਚਾਰਕ ਪਰਮਜੀਤ ਸਿੰਘ ਪੰਮਾ ਜੀ।
ਪੰਮਾ ਜੀ, ਕੀ ਗੱਲ ਹੋਈ ਅੱਜ?
ਅੱਜ ਤਕਰੀਬਨ ਕੋਈ 4, 3:45 ਦੇ ਕਰੀਬ ਮੈਨੂੰ ਸਾਡੇ ਪ੍ਰਵਾਸੀ ਭਾਈਚਾਰੇ 'ਚ ਨੇ ਦਲੀਪ ਯਾਦਵ ਜੀ ਦਾ ਮੈਨੂੰ ਫੋਨ ਆਇਆ ਕਿ ਪੰਮਾ ਜੀ, ਸਾਡਾ ਸਟਾਫ ਜਿਹੜਾ ਵਾ, ਕੋਈ ਉੱਥੇ ਟ੍ਰੇਨ ਆ, ਉਹਦੇ ਵਿੱਚ ਕੋਈ ਇਹਨਾਂ ਨੂੰ ਕੋਈ ਰੋਟੀ ਦਾ ਆਰਡਰ ਹੈ, ਕਿਉਂਕਿ ਆਲਰੇਡੀ ਇਹਨਾਂ ਕੋਲ ਕੈਟਰਿੰਗ ਹੈ ਸਟੇਸ਼ਨ ਦੀ। ਉੱਥੇ ਜਦੋਂ ਇਹ ਆਪਣੇ ਕੋਈ ਆਰਡਰ ਸੀਗਾ ਰੋਟੀ ਦਾ, ਉੱਥੇ ਇਹਨਾਂ ਦੇ ਸਟਾਫ ਦਾ ਇੱਕ ਬੱਚਾ ਹੈ ਮਿਥਲੇਸ਼ ਕੁਮਾਰ, ਇਹ ਉੱਥੇ ਖਾਣਾ ਦੇਣ ਗਿਆ ਤੇ ਉਸ ਦੌਰਾਨ ਕੋਈ ਉਸ ਟ੍ਰੇਨ ਦਾ ਜਿਹੜਾ ਮੈਨੇਜਰ ਆ ਦੀਪੂ ਸਿੰਘ, ਤੇ ਉਹਦੇ ਨੇ ਉਹਦੇ ਸਾਥੀਆਂ ਨੇ ਇਹਨਾਂ ਦੇ ਬੜਾ ਹਮਲਾ ਕੀਤਾ ਜ਼ਬਰਦਸਤ। ਜਦੋਂ ਮੈਂ ਗਿਆ, ਪਰ ਮੈਂ ਜਾਂਦਿਆਂ ਨੂੰ ਦੇਖਿਆ ਕਿ ਜਿਹੜਾ ਮਿਥਲੇਸ਼ ਕੁਮਾਰ ਦੀ ਹਾਲਤ ਬਹੁਤ ਕੰਡੀਸ਼ਨ ਸੀਰੀਅਸ ਸੀਗੀ। ਉਸ ਤੋਂ ਬਾਅਦ ਜਦੋਂ ਮੈਂ ਇੱਕ ਰਵੱਈਆ ਦੇਖਿਆ, ਜਦੋਂ ਆਪਾਂ ਉੱਥੇ ਥਾਣੇ ਵੀ ਗਏ ਆ ਤੇ ਪੁਲਿਸ ਦਾ ਰਵੱਈਆ ਵੀ ਜਿਹੜਾ ਉਹ ਵਨ ਸਾਈਡ ਸੀਗਾ, ਉਹ ਕੋਈ ਇਹਦੀ ਧਿਆਨ ਨਹੀਂ ਸੀ ਦੇ ਰਹੇ। ਫਿਰ ਮੇਰੇ ਜਾਣ ਤੋਂ ਬਾਅਦ ਮੈਂ ਆਖਿਆ ਜੀ ਇਹਦੀ ਡਾਕਟਰ ਤੋਂ ਤੈਨੂੰ ਆਪਾਂ ਇਲਾਜ ਵਾਸਤੇ ਲੈ ਕੇ ਜਾਈਏ।
ਕਿਹੜੇ ਥਾਣੇ ਦੇ?
ਇਹ ਥਾਣਾ ਜੀ ਰੇਲਵੇ ਦਾ ਹੈ, ਜੀਆਰਪੀ ਥਾਣਾ ਹੈ। ਉੱਥੇ ਬਲਵਿੰਦਰ ਸਿੰਘ ਜੀ ਹੈਗੇ ਸੀਗੇ ਤੇ ਉਹਨਾਂ ਕੋਲ ਫਿਰ ਮੁੜ ਕੇ ਡਾਕਟਰ ਲੈ ਕੇ, ਕਿਉਂਕਿ ਸਾਡੇ ਪ੍ਰਵਾਸੀ ਭਰਾ ਨੇ ਪੰਜਾਬ 'ਚ ਔਰ ਸਾਡਾ ਫਰਜ਼ ਬਣਦਾ ਅਗਰ ਕੋਈ ਪ੍ਰਵਾਸੀ ਨਾਲ ਧੱਕਾ ਕਰਦਾ, ਆਪਾਂ ਉਹਦਾ ਸਾਥ ਦਈਏ। ਔਰ ਉਸ ਦੌਰਾਨ ਮੈਂ ਔਰ ਮੇਰੇ ਨਾਲ ਸਾਡੇ ਰਿੱਪੀ ਭਾਜੀ ਨੇ, ਫਿਰ ਅਸੀਂ ਇਹਨਾਂ ਦੇ ਨਾਲ ਇੱਥੇ ਅੱਜ ਹਸਪੀਟਲ ਵੀ ਆਏ ਹਾਂ।
ਤੇ ਕਾਹਦੇ ਨਾਲ ਹਮਲਾ ਕੀਤਾ ਗਿਆ ਉਹਨਾਂ ਨੇ?
ਇਹਨਾਂ ਦੇ ਦੱਸਣ ਅਨੁਸਾਰ ਉਹ ਜੋ ਮੈਂ ਥਾਣੇ 'ਚ ਵੇਖਿਆ, ਉੱਥੇ ਇੱਕ ਸਟਿੱਕ ਪਈ ਸੀਗੀ ਲੋਹੇ ਦੀ, ਇੱਕ ਉੱਥੇ ਲੋਹੇ ਦਾ ਵਿੱਚ ਝੱਬਲ ਟਾਈਪ ਸਮਾਨ ਪਿਆ ਸੀ ਔਰ ਪੁਲਿਸ ਦਾ ਕਹਿਣਾ ਸੀ ਕਿ ਇਹ ਸਮਾਨ ਇਹਨਾਂ ਦਾ ਵਾ। ਔਰ ਦੇਖੋ ਇਹ ਬੱਚੇ ਦੀ ਕੀ ਕੰਡੀਸ਼ਨ ਕਰਤੀ ਉਹਨਾਂ ਨੇ ਕੁੱਟ-ਕੁੱਟ ਕੇ। ਔਰ ਪੁਲਿਸ ਪਤਾ ਨਹੀਂ ਕਿਉਂ ਪੁਲਿਸ ਪ੍ਰਸ਼ਾਸਨ ਨੂੰ ਆਦਤ ਹੈ ਕਿ ਵੀ ਜਿਹੜਾ ਬੰਦਾ ਵਿਚਾਰਾ ਮਾੜਾ ਹੈ, ਕਿਉਂਕਿ ਉਹ ਜਿਹੜਾ ਮੈਂ ਉੱਥੇ ਦੇਖਿਆ ਦੀਪੂ ਸਿੰਘ ਨੂੰ, ਤੋਮਰ ਨੂੰ, ਉਹ ਫਾਈਨੈਂਸ਼ੀਅਲ ਬੰਦਾ ਮਜ਼ਬੂਤ ਸੀ, ਉਹ ਪੁਲਿਸ ਨਾਲ ਬੜੀ ਆਪਣੀ ਗੰਢ ਤੁੱਪ ਕਰ ਰਿਹਾ ਸੀਗਾ ਜਾਂ ਅਦਰ ਬੰਦਿਆਂ ਦਾ ਆਪਣਾ ਬਾਹਰਲੇ ਬੰਦੇ ਬੁਲਾ ਕੇ ਪ੍ਰਭਾਵ ਕਰ ਰਿਹਾ ਸੀ। ਫਿਰ ਮੈਨੂੰ ਮਹਿਸੂਸ ਹੋਇਆ ਵੀ ਨਹੀਂ ਭਾਈ, ਇਹ ਸਾਡੇ ਬਿਹਾਰ ਤੋਂ ਜਾਂ ਯੂਪੀ ਤੋਂ ਪ੍ਰਵਾਸੀ ਭਰਾ ਨੇ, ਆਪਾਂ ਇਹਨਾਂ ਦੀ ਸਹਾਇਤਾ ਕਰੀਏ।
ਉਹ ਵੀ ਪ੍ਰਵਾਸੀ ਆ?
ਉਹ ਬੇਸਿਕਲੀ ਜਿਹੜਾ ਵਾ ਉਹ ਮੱਧ ਪ੍ਰਦੇਸ਼ ਤੋਂ ਹੈਗਾ, ਪ੍ਰਵਾਸੀ ਹੈ, ਪਰ ਇਹ ਸਾਡੇ ਇੱਥੇ ਪੱਕੇ ਰਹਿੰਦੇ ਨੇ, ਇਸ ਸ਼ਹਿਰ 'ਚ ਰਹਿੰਦੇ ਨੇ। ਸਾਡੀ ਇਹ ਸੰਸਥਾ ਨਾਲ ਸਾਡਾ ਇਹ ਬੱਚਾ ਵਾ, ਸਾਡੀ ਸੰਸਥਾ ਨਾਲ ਅਟੈਚ ਆ। ਉਹ ਪ੍ਰਵਾਸੀ ਆ, ਉਹ ਵੀ ਪ੍ਰਵਾਸੀ ਵੀਰ ਆ ਕਿ ਚਲੋ, ਪਰ ਉਹ ਟ੍ਰੇਨ 'ਚ ਆਉਂਦਾ ਜਾਂਦਾ। ਹਾਲਾਂਕਿ ਮੈਨੂੰ ਪਤਾ ਲੱਗਿਆ ਰੇਲਵੇ ਦੇ ਲਾਅ ਅਨੁਸਾਰ ਵੀ ਉਹ ਟ੍ਰੇਨ ਜਦੋਂ ਗੱਡੀ ਰਨਿੰਗ ਕਰਦੀ ਆ, ਉਹ ਜਿਹੜਾ ਮੈਨੇਜਰ ਹੈ ਜਾਂ ਉਹਦਾ ਸਟਾਫ ਹੈ, ਉਦੋਂ ਸਮਾਨ ਵੇਚ ਸਕਦਾ ਵਾ। ਜਦੋਂ ਗੱਡੀ ਪਲੇਟਫਾਰਮ 'ਤੇ ਖਲੋਤੀ ਹੈ, ਉਹ ਜਿਹੜਾ ਵਾ ਅਦਰ ਸਾਈਡ ਨੂੰ ਜਾਂ ਜਿਸ ਜਾਂ ਯਾਦਵੀ ਨੂੰ ਆਰਡਰ ਮਿਲਿਆ ਵਾ ਆਰਕੇ ਪ੍ਰੋਡਕਟ ਕੰਪਨੀ ਤੋਂ, ਉਹ ਕਿਸੇ ਨੂੰ ਰੋਕ ਨਹੀਂ ਸਕਦਾ। ਰਨਿੰਗ ਦੌਰਾਨ ਕਹਿੰਦੇ ਨੇ ਕਿ ਇਹ ਹੋਰ ਕੋਈ ਅੰਦਰ ਐਂਟਰ ਨਹੀਂ ਕਰ ਸਕਦਾ। ਲੇਕਿਨ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਆਪਾਂ ਆਪਣੇ ਪ੍ਰਵਾਸੀ ਭਰਾਵਾਂ ਦੇ ਜਿਹੜੇ ਸਾਡੇ ਪੰਜਾਬ 'ਚ ਬੈਠੇ ਆ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੂੰ ਆਪਣੀ ਹਿੱਕ ਨਾਲ ਲਾ ਕੇ ਨਾਲ ਸਾਥ ਦਈਏ। ਜਿਹੜੇ ਗੁੰਡਾ ਅਨਸਰ ਨੇ ਉਹਨਾਂ ਦੇ ਆਪਾਂ ਮੰਨਦੇ ਹਾਂ, ਬੇਨਤੀ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਸਾਡੇ ਪ੍ਰੈਸ ਦੇ ਭਰਾਵਾਂ ਰਾਹੀਂ ਵੀ ਗੁੰਡਾ ਅਨਸਰਾਂ ਦੇ ਠੱਲ ਪਾਈ ਜਾਵੇ, ਪਰ ਜਿਹੜੇ ਪ੍ਰਵਾਸੀ ਸਾਡੇ ਪੰਜਾਬ 'ਚ ਕਾਰੋਬਾਰ ਕਰਦੇ ਆ, ਅਸੀਂ ਆਪਾਂ ਉਹਨਾਂ ਦੀ ਮਦਦ ਕਰੀਏ।
CCTV ਹੈਗੀ, ਫੁਟੇਜ ਕਢਾਓਗੇ ਇੱਥੋਂ ਦੀ?
ਹਾਂਜੀ, ਉਹ ਜਦੋਂ ਉਹਨਾਂ ਨੇ ਉੱਥੇ ਗੁੰਡਾਗਰਦੀ ਕੀਤੀ ਆ ਜਾਂ ਉਸ ਦੌਰਾਨ ਉਹ ਵੀ ਹੱਥੀ ਪਏ ਆ, ਇਹਨਾਂ ਦਾ ਵੀ ਆਪਸ ਦੇ ਵਿੱਚ ਚਲੋ ਜਦੋਂ ਡਿਸਪਿਊਟ ਹੁੰਦਾ, ਤਕਰਾਰ ਹੋਇਆ, ਤੇ ਫਿਰ ਦੋਨਾਂ ਧਿਰਾਂ ਵੱਲੋਂ ਆਪਣਾ ਕੀ ਥੋੜ੍ਹਾ ਬਹੁਤਾ ਵਾਧਾ ਘਾਟਾ ਤਾਂ ਹੋ ਹੀ ਜਾਂਦਾ।
ਤਕਰਾਰ ਹੋਇਆ।
ਉਹ ਪੁਲਿਸ ਕੋਲ ਆਲਰੇਡੀ ਹੈਗੀ ਡਿਸਪਿਊਟ ਦੀ ਜਿਹੜੀ।
CCTV video ਹੈਗੀ ਆ?
ਜੀ, ਉਹਨਾਂ ਕੋਲ ਹੈਗੀ ਆ।
ਤੁਹਾਡੇ ਕੋਲ ਹੈਗੀ ਆ?
ਨਹੀਂ, ਸਾਨੂੰ ਉਹਨਾਂ ਪ੍ਰੋਵਾਈਡ ਨਹੀਂ ਕੀਤੀ। ਮੈਂ ਜਾ ਕੇ ਕਿਹਾ ਸੀਗਾ ਤੇ ਉਹ ਕਹਿੰਦੇ ਸਾਡੇ ਕੋਲ ਹੈਗੀ ਆ। ਉਹ ਆਪਣੇ ਤੌਰ 'ਤੇ ਹੀ ਮਤਲਬ ਇੱਕ ਸਾਡੇ ਪ੍ਰਸ਼ਾਸਨ ਦੇ ਵਿੱਚ ਵੀ ਵੇਖੋ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ, ਸਾਡੇ ਪੁਲਿਸ ਪ੍ਰਸ਼ਾਸਨ 'ਚ ਇੱਕ ਆਪਣੇ ਤੌਰ 'ਤੇ ਬ੍ਰੇਨ 'ਚ ਸਟੋਰੀ ਬੈਠੀ ਹੋਈ ਆ, ਉਹਨਾਂ ਨੂੰ ਕੋਈ ਨਹੀਂ ਲਗਾ ਵੀ ਭਾਈ ਆਮ ਬੰਦਾ, ਆਮ ਨਾਗਰਿਕ ਜਾਂ ਪ੍ਰਵਾਸੀ ਕਿਸ ਤਰ੍ਹਾਂ ਰਹਿ ਰਿਹਾ, ਕਿੱਦਾਂ ਕਰ ਰਿਹਾ। ਉਹ ਆਪਣੀ ਸਟੋਰੀ ਪੇਸ਼ ਕਰ ਦਿੰਦੇ ਨੇ, ਤੁਹਾਨੂੰ ਸਾਨੂੰ ਦੇਣ ਦੀ ਲੋੜ ਨਹੀਂ ਸਮਝੀ। ਆਹ ਜਿਹੜਾ ਇਹ ਬੰਦਾ ਮੁਦਈ ਹੈ ਜਾਂ ਇਹਦੇ ਨਾਲ ਇਹ ਸੱਟਾਂ ਵੱਜੀਆਂ, ਇਹਨਾਂ ਨੂੰ ਵੀ ਦੇਣ ਦੀ ਲੋੜ ਨਹੀਂ ਸਮਝੀ, ਉਲਟਾ ਇਹਨਾਂ ਦੇ ਮੋਬਾਈਲ ਆਪਣੇ ਕੋਲ ਜ਼ਬਤ ਕਰਕੇ ਰੱਖੇ ਹੋਏ ਨੇ।
क्या नाम आपका?
मेरा नाम दिलीप यादव है सर।
तो कहाँ पे काम करते हैं आप?
मेरा रेलवे स्टेशन पर भोजनालय है।
तो आज क्या हुआ आपके
हमारा हुआ क्या, हमारा ई कैटरिंग का ऑर्डर था, तो ई कैटरिंग के खाना लेके गया था लड़का हमारा।
क्या नाम उसका?
उसका नाम मिथिलेश कुमार था। तो मैंने जल्दी जल्दी में भेज दिया था उसको, मैं कहा जा दे आ खाना। तो खाना जब लेके गया वो गाड़ी में, तो दीपू सिंह तोमर और दीपू सिंह तोमर के सारा स्टाफ गाड़ी का, चाहे दो जने हो या पांच जने हो, मिलकर इसको पहले बहुत पीटा।
फिर बाद में हमको खबर मिला। हमको खबर मिलने के बाद जब हमको खबर मिला तो फिर हम एक लड़का के साथ में हम लेके गए कि देखें कि क्या है पोजीशन, क्या किया है, क्यों लड़ाई किया है।
मौके पर?
मौके पर पहुँचे तो देखे कि दीपू सिंह के भी स्टाफ गाड़ी के था जो 10 से 15 या 20 जो भी था, सारा स्टाफ वहाँ मौजूद था। उसके बाद हम गए तो हमारे तू तड़ाका हुआ, हमको कॉलर पकड़ लिया उसने पहले। कॉलर पकड़ने के बाद फिर हाथापाई हुआ दोनों का। तो यही बात के लेके उलझन हुआ तो इसको बहुत मारा था पहले। तो मैंने उसको पूछा दीपू सिंह तोमर के, क्यों भाई मारे हो इसको, क्या कारण है? तो बोला कि तू गाड़ी में क्यों उससे कैसे अंदर आ गया? तो गया था लड़का हमारा ये कैटरिंग का खाना लेके, मैं बताया उसको, समझा, नहीं माना उसने। उसने आगे से गाली गलौज देने लगा, फिर दोनों हमारा और उसका दोनों का लड़ाई हो गया।
पहले भी खाना लेके जाता था ये?
पहले भी ये कैटरिंग का ऑर्डर कभी कभी आता था, जब आता नहीं वैसे, अब अगर आता है तो भेजता हूँ खाना।
तो उसके बाद ये घटना कितने बजे की है सर ये?
ये घटना का टाइम कोई 3:30, 3:30, 3:45, 4 बजे के समथिंग है।
तो अभी
किसके साथ हमला किया इस पर?
ये उसका दीपू सिंह का लड़का था साथ में, सब डंडे।
किसके साथ मारपीट की इसकी?
किस चीज के? ਲੋਹੇ ਦੀ ਰੋੜੇ ਸੀ ਨਾ।
डंडा था, रोड था, क्या?
लोहे के डंडा लेके आया था वो लोग गाड़ी में से, डंडा बम्बू भी लेके आया था, हमारे सामने प्लेटफार्म पर लेके आया था, डंडा डुंडा चला रहा था। बहुत दंगा फसाद किया ये लोग।
कहाँ कहाँ चोट लगी इसको?
इसको बाजू में लगा है, पैर में लगा है, घुटने में लगा है, सारे पासे इसका चोट लगा है। देखो सारा चीज़ लगा है, देखो।
क्या हालात क्या है इसके अभी?
इसका हालात सीरियस है, बोलने के हालात में है नहीं अभी ये। इसको एडमिट करा दिया गया है।
क्या मांग करते हैं?
मांग करते हैं हम पुलिस प्रशासन से और एसएचओ साहब से यही मांग करते हैं कि हमारा इसके ऊपर ध्यान दे के उचित कार्रवाई जो है करे।
क्या लगता है गुंडागर्दी जो करते हैं इनको सज़ा मिलनी चाहिए?
जी बिल्कुल मिलनी चाहिए सज़ा, जो गुंडागर्दी करेंगे तो सज़ा तो मिलना ही चाहिए।
मामला झगड़े का।
ਕੱਲ ਮਿਤੀ 26/6/1925 ਨੂੰ ਛੱਤੀਸਗੜ੍ਹ ਐਕਸਪ੍ਰੈਸ ਦਾ ਜਿਹੜਾ ਸੁਪਰਡੈਂਟ ਸੀਗਾ, ਉਹ ਆਪਣੀ ਗੱਡੀ 'ਚ ਸਮਾਨ ਲੋਡ ਕਰ ਰਿਹਾ ਸੀਗਾ। ਜਿਹੜਾ ਦਲੀਪ ਕੁਮਾਰ ਆ, ਇਹਦਾ ਕਰਿੰਦਾ ਗੱਡੀ 'ਚ ਵੜ ਕੇ ਸਮੋਸੇ ਵੇਚ ਰਿਹਾ ਸੀਗਾ। ਜਿਹੜੇ ਸਮੋਸੇ ਜਿਹੜੇ ਵੇਚਣੇ ਇਹਨੂੰ ਗੱਡੀ ਵਿੱਚ ਅਲਾਊਡ ਨਹੀਂ ਹੈ। ਜਿਹੜਾ ਸੁਪਰਵਾਈਜ਼ਰ ਦੇ ਮਨਾ ਕਰਨ ਤੇ ਇਹਨੇ ਆਪਣੇ ਕਰਮਚਾਰੀ, ਪੰਜ ਛੇ ਕਰਮਚਾਰੀ ਬੁਲਾ ਕੇ ਤੇ ਉਹ ਸੁਪਰਡੈਂਟ ਤੇ ਇਹਨੇ ਨਾਲ ਕੁੱਟਮਾਰ ਕੀਤੀ ਆ ਤੇ ਜਿਹੜਾ ਉਹਦਾ ਅਸੀਂ ਡਾਪਟ ਕੱਟ ਕੇ ਦੇਤਾ, ਉਹਦਾ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆਏਗਾ, ਜੋ ਵੀ ਇਹਦੇ ਬਰਖਲਾਫ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ ਬਰਖਲਾਫ ਕੀਤੀ ਜਾਏਗੀ।
ਕੋਈ ਝਗੜਾ ਕਾਰਨ ਕੀ ਦੱਸਿਆ ਉਹਨਾਂ ਨੇ, ਕੀ ਝਗੜਾ ਜੀ?
ਝਗੜਾ ਕਾਰਨ ਇਹ ਹੈ ਵੀ ਇਹ ਜਿਹੜੀ ਗੱਡੀ ਦੇ ਵਿੱਚ ਨਾ ਪਰਮਿਸ਼ਨ ਹੈ ਵੀ ਸਮੋਸੇ ਨਹੀਂ ਵੇਚ ਸਕਦਾ, ਇਹਨੂੰ ਬਾਹਰ ਦੀ ਪਰਮਿਸ਼ਨ ਹੈ ਪਲੇਟਫਾਰਮ ਦੀ ਵੀ ਤੂੰ ਚਾਹ ਵੇਚ ਸਕਦਾ ਜਾਂ ਸਮੋਸੇ ਵੇਚ ਸਕਦਾ, ਗੱਡੀ ਦੇ ਵਿੱਚ ਅਲਾਊਡ ਨਹੀਂ ਹੈ। ਉਹਨੇ ਇਸ ਕਰਕੇ ਮਨਾ ਕੀਤਾ ਵੀ ਤੈਨੂੰ ਗੱਡੀ ਵਿੱਚ ਨਹੀਂ ਅਥਾਰਟੀ ਹੈਗੀ, ਤੂੰ ਸਾਡੀ ਗੱਡੀ 'ਚ ਕਿਉਂ ਸਮੋਸੇ ਵੇਚ ਰਿਹਾ? ਤੇ ਇਹਨੇ ਉਸ ਰੋਕਣ ਤੋਂ ਬਜਾਏ ਆਪਣੇ ਬੰਦੇ ਜਿਹੜੇ ਪੰਜ ਛੇ ਬੁਲਾ ਕੇ ਤੇ ਉਸ ਨਾਲ ਕੁੱਟਮਾਰ ਕੀਤੀ ਆ, ਜਿਹਦਾ ਅਜੇ ਰਿਜ਼ਲਟ ਨਹੀਂ ਆਇਆ। ਜਦੋਂ ਰਿਜ਼ਲਟ ਆ ਗਿਆ, ਨਾਲ ਹੀ ਇਹਦੇ ਖਿਲਾਫ ਜੋ ਵੀ ਕਾਨੂੰਨੀ।
CCTV ਵੀ ਆਈ ਹੈ ਸਾਹਮਣੇ?
CCTV ਹੈ ਜੀ।
ਕੀ ਹੈ ਇੱਥੇ?
CCTV ਜਿਹੜਾ ਇਹ ਪੰਜ ਛੇ ਬੰਦੇ ਬੁਲਾਏ ਆ ਤੇ ਉਹ ਬੰਦੇ ਦੇ ਮੈਨੂੰ ਜਿਹੜਾ ਸੁਪਰਡੈਂਟ ਹੈ, ਉਹਦੀ ਇਹ ਕੁੱਟਮਾਰ ਕਰ ਰਹੇ ਨੇ। ਹਾਂਜੀ।